ਸੋ ਹਾਂਜੀ ਦੋਸਤੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਟਾਈਮ ਹੋ ਗਿਆ ਵਾ 10:30 ਦਾ ਤੇ ਆਪਾਂ ਜਾਣਾ ਵਾ ਅੱਜ ਦੀਦੀ ਹੁਣਾਂ ਕੋਲੇ। ਪਹਿਲਾਂ ਜਾਵਾਂਗੇ ਫਿੱਡੇ ਪਿੰਡ, ਫਿਰ ਉਸ ਤੋਂ ਬਾਅਦ ਜਾਵਾਂਗੇ ਪਹਿਲੂ ਵਾਲੇ। ਤੇ ਹੁਣ ਆਪਾਂ ਚੱਲੇ ਆਂ ਗੱਡੀ ਲੈਣ ਤੇ ਗੱਡੀ ਇੱਥੋਂ ਜਾਵਾਂਗੇ ਬੁਲਟ ਤੇ, ਬੁਲਟ ਹਵੇਲੀ ਡੱਕ ਕੇ ਤੇ ਉੱਥੋਂ ਗਾਂਹ ਗੱਡੀ ਲੈ ਕੇ ਤੇ ਗਾਂਹ ਦੀ ਗਾਂਹ ਨਿਕਲ ਜਾਵਾਂਗੇ। ਤੁਰਨ ਤੇ ਮੈਡਮ ਜੀ ਆ ਗਏ ਸਮਾਨ ਚੱਕ ਕੇ। ਇੱਧਰ ਮੇਰਾ ਸੋਹਣਾ ਮੁੰਡਾ ਬੈਠ ਗਿਆ। ਹੁਣ ਇੱਥੋਂ ਚੱਲਦੇ ਆਂ ਬੁਲਟ ਤੇ, ਬੁਲਟ ਡੱਕ ਕੇ ਹਵੇਲੀ ਤੱਕ ਚੱਲਾਂਗੇ ਗੱਡੀ। ਆਪਾਂ ਆ ਗਏ ਹਵੇਲੀ, ਆ ਖੜੀ ਆਪਣੀ ਕਰਮਾਂ ਵਾਲੀ ਰਾਣੀ ਸੁੰਦਰਾ। ਇਹਨੂੰ ਖੋਲ ਕੇ ਕਰਦੇ ਆਂ ਸਟਾਰਟ ਤੇ ਲੈ ਕੇ ਚੱਲਦੇ ਆਂ ਗੱਡੀ। ਤੇ ਇੱਥੋਂ ਨਿਕਲ ਲੈ ਕੇ ਰੱਬ ਦਾ ਨਾਂ। ਤੇ ਗੱਡੀ ਦਾ ਮੰਦਾ ਹਾਲ ਪੂਰਾ। ਐਂਟਰ ਬਾਜ਼ਾਰ 'ਚ ਜਾਂਦੇ ਆ ਤੇ ਉੱਥੋਂ ਇੱਥੋਂ ਲੈਣੇ ਆਪਾਂ ਦੋ ਡੱਬੇ, ਇੱਕ ਦੇਵਾਂਗੇ ਪੂਜਾ ਦੀਦੀ ਨੂੰ ਤੇ ਇੱਕ ਦੇਣਾ ਵਾ ਗੋਪੀ ਨੂੰ। ਗੱਡੀ ਆਪਾਂ ਲਈ ਆ ਨਾ 12 ਚੱਕੀ, ਉਹਦੇ ਡੱਬੇ ਦੇਣੇ ਆ। ਹੁਣ ਰੁਕਦੇ ਮਠਿਆਈ ਵਾਲੀ ਦੁਕਾਨ ਤੇ। ਹੁਣ ਜਾਂਦੇ ਆ ਡੀਜ਼ਲ ਪਵਾਉਣ ਗੱਡੀ 'ਚ, ਡੀਜ਼ਲ ਪਵਾ ਕੇ ਫਿਰ ਜਾਵਾਂਗੇ ਫਿੱਡਿਆਂ ਨੂੰ। ਪੰਪ ਤੇ ਪਾਉਣੇ ਆ ਡੀਜ਼ਲ। ਡੀਜ਼ਲ ਪਵਾ ਲਿਆ, ਹੁਣ ਆਪਾਂ ਜਾਂਦੇ ਆ, ਚੱਲਦੇ ਆ ਹੁਣ ਇੱਥੋਂ ਫਿੱਡਿਆਂ ਨੂੰ ਕਰਦੇ ਸਿੱਧੀ। ਬੀਕਾਨੇਰ ਵਾਲਿਆਂ ਦੇ ਮਠਿਆਈ ਲੈਣ, ਲੈਂਦੇ ਆ ਮਠਿਆਈ। ਤੇ ਲਓ ਵੀ ਮਠਿਆਈ ਹੋ ਗਈ ਓਕੇ ਤੇ ਆ ਪੈਕਿੰਗ ਕਰਾ ਕੇ ਜਾਂਦੇ ਆ ਹੁਣ। ਡੱਬੇ ਲੈ ਕੇ ਤੁਰ ਪਏ ਸੀ ਤੇ ਹੁਣ ਆਪਣੀ ਸਿੱਧੀ ਬ੍ਰੇਕ ਜਾ ਕੇ ਫਿੱਡੇ ਹੀ ਵੱਜੀ। ਹੋਰ ਡੀਜ਼ਲ ਡੂਜ਼ਲ ਸਾਰਾ ਕੁਝ ਓਕੇ ਆ ਤੇ ਜਾਂਦੇ ਆ ਹੁਣ। ਆ ਲੈ ਫੜ ਡੱਬੇ ਓਏ, ਫੜ ਲੈ। ਲਓ ਵੀ ਮਿੱਤਰੋ, ਆਪਾਂ ਹੋ ਗਏ ਆ ਜੀਰੇ ਚੋਂ ਬਾਹਰ ਐਂਟਰ, ਲੱਗੇ ਆ ਚੜਨ ਬਾਈਪਾਸ। ਵੀ ਆਪਾਂ ਪਹੁੰਚ ਗਏ ਆ ਕੋਟ ਕਰੋੜ ਟੋਲ ਪਲਾਜ਼ੇ ਤੇ। ਤੇ ਟੋਲ ਪਲਾਜ਼ੇ ਤੇ ਇਦੋਂ ਗਾਂਹ ਨਿਕਲ ਚੱਲਾਂਗੇ ਹੁਣ। ਇੱਧਰ ਲਾਈਨ ਚਲਾਈਏ ਆਪਾਂ। ਆਪਣਾ ਕਿਸਾਨੀ ਕਾਰਡ ਚਲਾ ਕੇ ਟੋਲ ਪਲਾਜ਼ੇ ਤੋਂ ਨਿਕਲ ਪਏ ਆ। ਤੇ ਇੱਧਰ ਕਹਿੰਦੇ ਸੀ ਝੰਡਾ ਵੀ ਦਿਖਾਓ, ਇੱਧਰ ਹੀ ਗਿਆ ਚੱਕੋ ਝੰਡਾ ਵੀ। ਸਾਡੇ ਕੋਲ ਸਾਰਾ ਕੁਝ ਹੀ ਹੈਗਾ ਰੱਖਿਆ ਅਸੀਂ। ਤੇ ਆਹ ਇਹ ਆ ਫਿੱਡਿਆਂ ਵਾਲਾ ਗੇਟ। ਚੱਲਦੇ ਹੁਣ ਉਹਨਾਂ ਦੇ ਪਿੰਡ, ਰਹਿ ਗਿਆ ਇੱਥੋਂ 2 ਕਿਲੋਮੀਟਰ ਹੀ ਆ, ਨਾਲ ਹੀ ਪਿੰਡ ਫਿੱਡੇ। ਤੇ ਗੱਡੀ ਤੇ ਲਾ ਚਲੀਏ ਸ਼ਾਮ ਹੈ ਨਾ। ਤੇ ਆਹ ਆ ਗਿਆ ਘਰ ਇੱਧਰ, ਆਹ ਕੋਠੀ ਇਹਨਾਂ ਦੀ ਆ। ਅੱਗੇ ਵੀ ਆਪਾਂ ਆਏ ਹੋਏ ਆ ਇੱਥੇ। ਆਹ ਯੁਵਰਾਜ ਆ ਗਿਆ ਆਪਣਾ।
ਜਾਜੀ ਆ ਗਿਆ ਸਾਡਾ, ਭਾਜੀ ਵੀ ਆ ਗਏ।
ਅੱਛਾ।
ਇਹ ਸਾਡਾ ਪ੍ਰਾਹੁਣਾ ਭਾਈ ਆ ਸਾਡਾ। ਹਾਂਜੀ, ਆਪਾਂ ਖਾਂਦੇ ਆ ਰੋਟੀ ਤੇ ਮੇਰਾ ਬ੍ਰਦਰ ਸਨੀ ਇੰਦਰ ਸਾਰੇ ਬੈਠੇ। ਰੋਟੀ ਰੂਟੀ ਖਾ ਕੇ ਹੁਣ ਆਪਾਂ ਇੱਥੋਂ ਚੱਲਦੇ ਆਂ ਪਹਿਲੂ ਵਾਲੇ ਗੋਪੀ ਦੀਦੀ ਕੋਲੇ। ਇੱਧਰ ਬੱਬਰ ਸ਼ੇਰ। ਗੱਡੀ ਕਰਤੀ ਸਟਾਰਟ, ਗੱਡੀ ਹੋ ਜੂ ਇੰਨੇ ਟਾਈਮ ਨੂੰ ਠੰਡੀ। ਮਿਲ ਕੇ ਸਾਰਿਆਂ ਨੂੰ ਫਿਰ ਜਾਂਦੇ ਆ ਤੁਰਨ। ਮੈਡਮ ਜੀ ਬੈਠ ਗਈ, ਗੱਡੀ ਘੁਮਾਉਂਦੇ ਆ। ਲਓ ਵੀ ਗੱਡੀ ਕਰੀਏ ਬੈਕ।
ਐ ਨੂੰ ਜਾਣਾ, ਬੈਕ ਕਰ ਦੇ, ਕਹਿੰਦਾ ਕਈ ਵਾਰ ਬੈਕ ਕਰ ਦੇ। ਬਾਏ ਕਰ ਦੇ।
Bye. Bye, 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 bye.
ਆ ਗਏ ਸੀ ਭਾਗ ਥਲੇ ਵਾਲੀਆਂ ਨਹਿਰਾਂ ਤੇ ਇੱਧਰ ਤੇ ਐਨ ਉੱਪਰ ਹੋਈਆਂ ਪਈਆਂ।
ਹਾਂ, ਪਾਣੀ।
ਆ ਗਿਆ ਅੱਗੇ ਭਾਗ ਥਲੇ ਵਾਲਾ ਪਿੰਡ, ਭਾਗ ਥਲੇ ਆ। ਗਾਇਜ਼ ਵੀਰੇ, ਜੋ ਬੋਲਦੀ ਹੈ ਨਾ ਕੁੜੀ ਗਾਇਜ਼ ਵੀਰੇ, ਉਹ ਭੈਣ ਦਾ ਪਿੰਡ ਆ, ਜਿਹਦਾ ਡਾਇਲੌਗ ਵਾਹਵਾ ਕਾਫੀ ਮਸ਼ਹੂਰ ਹੋਇਆ, ਹੈਲੋ ਗਾਇਜ਼ ਵੀਰੇ, ਇਹ ਉਸ ਭੈਣ ਦਾ ਪਿੰਡ ਆ। ਤੇ ਆਪਾਂ ਪਹਿਲੂ ਵਾਲੇ ਆ ਗਏ ਆ ਤੇ ਹੁਣ ਜਾਣਾ ਵਾ ਘਰੇ। ਰਸਤਾ ਹੈਗਾ ਕਾਫੀ ਥੋੜ੍ਹਾ ਜਿਹਾ ਖਰਾਬ। ਗੇਟ ਖੋਲ੍ਹ ਦੋ ਤੇ ਹੋਰ ਪਤਾ ਨਹੀਂ ਕੀ ਕੁਛ ਕਹੀ ਕਹੀ ਜਾਂਦਾ। ਆ ਗਏ ਆ ਘਰੇ। ਮੋਟੀ ਖੋਲ੍ਹੂਗੀ ਗੇਟ। ਚਲੋ ਜੀ, ਚਾੜ੍ਹਦੇ ਆ ਗੱਡੀ, ਅੰਦਰ ਵਾੜ ਕੇ ਉਤਰਾਂਗੇ। ਇੱਧਰ ਸਾਡੀ ਭੈਣ। ਆਪਾਂ ਪਹੁੰਚ ਗਏ ਆ, ਹੁਣ ਉਤਰਦੇ ਆ ਥੱਲੇ। ਚਲੋ ਨਾ ਤਾਜ ਬੇਬੀ। ਹਾਂਜੀ, ਆਪਾਂ ਮਿਲਦੇ ਹਾਂ ਹੁਣ ਮੋਟੇ ਨੂੰ। ਆ ਬੈਠੇ ਦਰਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਪਹੁੰਚ ਗਏ ਆ ਬੈੱਡਰੂਮ 'ਚ, ਏਸੀ ਚੱਲੀ ਜਾਂਦਾ। ਹੁਣ ਕਰਦੇ ਆ ਘੰਟਾ ਰੈਸਟ। ਬਾਬੇ ਬਹੁਤ ਗਰਮੀ ਸੀ ਉੱਥੇ ਤਾਂ, ਲਾਈਟ ਗਈ ਸੀ। ਏਸੀ ਤਾਂ ਚੱਲ ਹੈਗਾ ਸੀ, ਉੱਦਾਂ ਦੇ ਵੀ ਲੱਗੇ ਸੀਗੇ, ਪਰ ਲਾਈਟ ਹੈ ਨਹੀਂ ਸੀ, ਬਹੁਤ ਗਰਮੀ ਸੀ। ਭਿੱਜੇ ਰਹੇ ਪਸੀਨੇ ਨਾਲ, ਹੁਣ ਰੈਸਟ ਕਰਦੇ ਆ ਘੰਟਾ। ਸੋ ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸੀ ਦੀਦੀ ਦੇ ਕੋਲ ਤੇ ਕੱਲ੍ਹ ਵਲੌਗ the and ਨਹੀਂ ਕੀਤਾ ਗਿਆ, ਆਪਾਂ ਚਲੇ ਗਏ ਸੀ ਕਿਤੇ ਕੰਮ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਸਪੋਰਟ ਕਰੋ ਭਰਾ ਦੀ। ਧੰਨਵਾਦ ਤੁਹਾਡਾ। ਸੋ ਬਾਏ।